ਤੁਸੀਂ ਜਿਹੜੇ ਦੇਖਦੇ ਹੁੰਦੇ।
ਬੱਚੇ ਨਹੀਂ ਮੈਥੋਂ ਡਰਦੇ ਗੇ, ਉਹਨਾਂ ਨੂੰ ਪਤਾ ਵਾ ਵੀ ਜਿਹੜਾ ਭਾਬੀ ਨੂੰ ਛੇੜਦਾ ਵਾ, ਭਾਬੀ ਏਦਾਂ ਹੀ ਬੋਲਦੀ ਆ। ਹਾਂ, ਭਾਬੀ ਪਾੜ ਕੇ ਰੱਖ ਦਿੰਦੀ ਆ।
ਉਹ ਨਾ ਨਾ ਭਾਬੀ, ਪਤਾ ਕੀ ਵੀ ਚੈਨਲ ਨਾ ਕਈ ਜਵਾਕ ਵੀ ਦੇਖਦੇ ਆ, ਐ ਦੀ ਗੱਲਾਂ ਨਾ ਕਰਿਆ ਕਰੋ, ਵਿਚਾਰੇ ਡਰ ਜਾਂਦੇ ਬੱਚੇ, ਵਿਗੜ ਵੀ ਜਾਂਦੇ ਬੱਚੇ ਕਈ।
ਬੱਚੇ ਡਰਦੇ ਨਹੀਂਗੇ, ਬੱਚੇ ਤਾਂ ਅੱਖ ਉਹ ਵਿਗੜਦੇ ਵੀ ਨਹੀਂਗੇ, ਅੱਖ ਚੁੰਮਾ ਲੈ ਕੇ ਚੁੱਪ ਕਰ ਜਾਂਦੇ ਆ ਉਹ।
ਵਿਗੜਦੇ ਨੇ।
ਲਓ ਵੀ ਬੱਚਿਓ, ਨਾ ਤੁਸੀਂ ਡਰਨਾ ਵਾ, ਠੀਕ ਆ ਨਾ? ਆ ਚੱਕੋ ਅੱਖ ਤੇ ਆ ਚੱਕੋ ਚੁੰਮਾ, ਪਤਾ ਨੀ ਵੀਰਵਾਰ ਆ ਕਿ ਜੁਮਾ ਅੱਜ ਹੈ, ਤਾਂ ਜੁਮਾ ਲੈ ਲਾ ਭਾਬੀ ਰਣਜੀਤ ਕੌਰ ਦਾ ਚੁੰਮਾ। Thank Ranjit Kaur ਭਾਬੀ ਵੱਲੋਂ। ਆ ਚੱਕ ਡੋਲਾ ਤੇ ਆ ਚੱਕ ਪੱਟ, ਭਾਬੀ ਰਣਜੀਤ ਕੌਰ ਨੀ ਕਿਸੇ ਨਾਲ ਵੀ ਘੱਟ, ਕਈਆਂ ਦੇ ਭਾਬੀ ਕੱਢਦੀ ਆ ਵੱਟ।
ਅੱਛਾ ਭਾਬੀ, ਅੱਜ ਕੱਲ੍ਹ ਜਿੱਦਾਂ ਸੋਸ਼ਲ ਮੀਡੀਆ ਤੇ ਆਪਾਂ ਦੇਖ ਰਹੇ ਹਾਂ ਵੀ ਅਹ, ਬੜੇ ਜ਼ਿਆਦਾ ਲੋਕ ਟਰੋਲ ਕਰ ਰਹੇ ਇੱਕ ਦੂਸਰੇ ਨੂੰ, ਰੋਸਟ ਕਰ ਰਹੇ, ਤੁਹਾਨੂੰ ਵੀ ਇੱਕ ਦੋ ਬੰਦਿਆਂ ਨੇ ਰੋਸਟ ਕੀਤਾ ਸੀ, ਫਿਰ ਉਹਨਾਂ ਦਾ ਕੀ ਬਣਿਆ ਵੀ ਬਚ ਗਏ ਵਿਚਾਰੇ ਕਿ ਹੈ ਧਰਤੀ ਤੇ ਹੈਗੇ ਹਲੇ ਵੀ?
ਇਹ ਤਾਂ ਨਹੀਂ ਮੈਨੂੰ ਪਤਾ ਗਾ, ਪਰ ਜਿਹਨੂੰ ਮੈਂ ਰੋਸਟ ਕੀਤਾ ਨਾ ਸਮਾਰ ਕੇ ਚੰਗੀ ਤਰ੍ਹਾਂ, ਪਰ ਉਹ ਬੰਦਾ ਡਰ ਗਿਆ।
ਡਰ ਗਿਆ?
ਡਰ ਗਿਆ, ਠੀਕ ਹੈ ਨਾ, ਛੁਪ ਕੇ ਬਹਿ ਗਿਆ।
ਕੀ ਕਹਿੰਦਾ ਫਿਰ?